ਬੱਚੇ ਦੇ ਦੰਦ ਪਹਿਲਾਂ ਉੱਗਣ ਨਾ ਉੱਪਰਲੇ, ਇਹ ਕਹਿੰਦੇ ਬੱਚਾ ਨਾਨਕਿਆਂ ਤੇ ਭਾਰੂ ਹੈ। ਹੁਣ ਤਾਂ ਆਪਾਂ ਇਹਨਾਂ ਗੱਲਾਂ ਤੋਂ ਵਿਚਾਰ ਨਹੀਂ ਕਰਦੇ, ਅੱਗੇ ਬੜੇ ਵਹਿਮ ਹੁੰਦੇ ਸਨ। ਆਮ ਕਰਕੇ ਬੱਚੀ ਹੋਵੇ, ਬੱਚਾ ਹੋਵੇ, ਦੰਦ ਥੱਲੇ ਉੱਗਦੇ ਨੇ ਪਹਿਲਾਂ ਤੇ ਮੁੜ ਕੇ ਬਾਅਦ ਉੱਪਰਲੇ ਬਾਅਦ ਚ ਉੱਗਦੇ ਨੇ। ਮੇਰੇ ਆਪਣੇ ਪਿੰਡ ਭੂਰੇ ਕੋਨੇ ਦੀ ਗੱਲ ਹੈ, ਉੱਥੇ ਇੱਕ ਬੱਚੀ ਦਾ ਜਨਮ ਹੋਇਆ, ਉਹਦੇ ਦੰਦ ਉੱਪਰਲੇ ਪਾਸੇ ਦੇ ਤੇ ਲਹਿੰਦੇ ਪਾਸੇ ਇੱਕ ਪਿੰਡ ਹੈ ਕਾਲੀਆ ਸਨਕਤਰਾ, ਉੱਥੇ ਉਹਦੇ ਨਾਨਕੇ ਸਨ। ਉਹਦਾ ਮਾਮਾ ਕਹਿੰਦਾ ਛੰਨਾ ਲੈ ਕੇ ਆਇਆ, ਇਧਰ ਮਾਂ ਆਪਣੀ ਬੱਚੀ ਨੂੰ ਲੈ ਕੇ ਗਈ ਤੇ ਸਾਡੇ ਦੋ ਪਿੰਡਾਂ ਦਰਮਿਆਨ ਭੂਰਾ ਨਵੇਂ ਕਰੀਮਪੁਰਾ ਭੇਰਾ ਪਿੰਡ ਹੈ ਭੂਰੇ ਨਵੇਂ, ਉੱਥੇ ਉਹ ਬੀਬੀ ਆਪਣੀ ਬੱਚੀ ਨੂੰ ਲੈ ਕੇ ਗਏ ਤੇ ਉਹ ਛੰਨਾ ਉਹਦੇ ਦੰਦਾਂ ਨੂੰ ਛੁਆ ਕੇ ਤੇ ਪਿੱਛੇ ਮੁੜ ਗਿਆ, ਉਹਨਾਂ ਨੂੰ ਬੁਲਾਇਆ ਨਹੀਂ। ਇਹ ਕਿੱਡਾ ਵਹਿਮ ਹੈ ਕਿ ਛੰਨੇ ਨਾਲ ਗ੍ਰਹਿ ਟਲ ਜਾਏਗਾ? ਇਹ ਸਾਨੂੰ ਭੁਲੇਖੇ ਨੇ। ਰੌਬ ਚਾਰ ਉਹ ਸੁਸੇ ਦੇ ਦੰਦ ਸਨ, ਰੰਗ ਬੜਾ ਕਾਲਾ ਸੀ। ਬੱਚੇ ਬੜੇ ਪਿਆਰੇ ਹੁੰਦੇ ਪਰ ਮਾਂ ਪਿਓ ਸੁੱਟ ਗਏ ਉਹਨੂੰ।